ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਬਾਈ ਦੇ ਆਉਂਦੇ ਰਹਿੰਦੇ ਨੇ ਤੇ ਇਸ ਘਰੋਂ ਮੇਰੀ ਪਹਿਲੀ ਵੀਡੀਓ ਆ ਜੀ। ਅੱਜ ਇੱਕ ਤਾਜੀ ਸੂਈ ਗਾਂ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਢਿੱਲੋਂ ਆ ਜੀ।
ਪਿੰਡ ਜੀ?
ਪਿੰਡ ਸੁਖਾਨੰਦ ਹੈ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
6283740133।
ਠੀਕ ਹੈ ਜੀ। ਤੇ ਬਾਈ ਕਿੰਨਵਾਂ ਸੂਆ ਸੂਈ ਹੈ ਜੀ ਇਹ?
ਸੂਆ ਪਹਿਲਾ ਸੂਈ ਹੈ ਵੀਰੇ।
ਠੀਕ ਹੈ, ਦੰਦੋਂ ਜੀ?
ਦੰਦੋਂ ਸ਼ਾਇਦ ਚੌਗੀ ਦੱਸਿਆ ਮਾਲਕਾਂ ਨੇ, ਮੈਂ ਵੇਖੇ ਹੈ ਨਹੀਂ ਗੇ ਦੰਦ, ਚੌਗੀ ਦੱਸਿਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਕੱਲ ਵਾਲੀ ਰਾਤ ਸੂਈ ਹੈ ਜੀ।
ਬੱਚਾ ਕੀ ਦਿੱਤਾ ਜੀ?
ਵੱਛਾ ਜੀ।
ਮਗਰ ਬੱਚਾ। ਜੇਰ ਡਨ ਆ ਜੀ?
ਜੇਰ ਜੂਰ ਦੀ ਆਪਣੇ ਕੋਲ ਵੀਡੀਓ ਬਣਾਈ ਵੀ ਹੈ, ਸਾਰਾ ਓਕੇ ਆ ਜਮਾਂ।
ਠੀਕ ਹੈ ਬਾਈ, ਖਾਲੀ ਤਾਂ ਪ੍ਰੋਪਰ ਹੋਈ ਨਹੀਂ ਹੋਣੀ ਹਜੇ?
ਨਹੀਂ, ਖਾਲੀ ਕਰਤੀ ਅੱਜ ਸੁਬਾਹ ਕਰਤੀ। ਹਾਂ।
ਕਿੰਨਾ ਬੋਲਾ ਕੱਢਿਆ ਜੀ?
ਹੁਣ ਇਸ ਟਾਈਮ ਆਪਾਂ 16 ਕਿਲੋ, ਜੇ ਕੋਈ ਆਊ ਬੰਦਾ ਤੋਲ ਵੀ ਦੇਵਾਂਗੇ, ਜਾਣੀ 16 ਤੋਂ ਸਟਾਰਟ ਹੋਈ ਹੈ।
16 ਤੋਂ ਸਟਾਰਟਿੰਗ ਆ। ਠੀਕ ਆ ਬਾਈ।
24-25 ਕਿਲੋ ਦੇ ਦੂਗੀ।
ਠੀਕ ਹੈ, ਥਣਾਂ ਦੀ ਓਕੇ ਆ, ਕੋਈ ਪੂਰੀ
ਜਮਾ ਓਕੇ ਆ, ਭਾਵੇਂ ਜਵਾਕ ਚੋਈ ਜਾਵੇ, ਐਂ ਗੰਨੇ ਵਰਗੀ ਧਾਰ ਹੈ ਇੱਕੋ ਜੀ ਚੌਂ ਥਣਾਂ ਦੀ।
ਸੀਲ ਸਾਊ ਵੀ ਪੂਰੀ?
ਸੀਲ ਸਾਊ ਆਪਾਂ ਵਿਖਾ ਦਿੰਨੇ ਆ ਅਗਲੇ ਨੂੰ।
ਲਓ ਜੀ,
ਕਿਵੇਂ ਮਰਜ਼ੀ ਵੇਖੀ ਜਾਵੇ ਅਗਲਾ, ਐ ਨਾ ਕਵੇ ਲੈ।
ਚਾਹੇ ਜਵਾਕ ਬੈਠੇ ਰਹਿਣ ਥੱਲੇ ਜੀ, ਚਾਹੇ ਬੁੜੀਆਂ ਚੋਈ ਜਾਣ, ਅੰਤ ਕੋਈ ਨਹੀਂ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਲਓ ਜੀ, ਇੰਨੀ ਸੀਲ ਸਾਊ ਗਾਂ ਵੈਸੇ ਘੱਟ ਹੁੰਦੀ ਆ, ਅੰਤ ਕੋਈ ਨਹੀਂ ਸੀਲ ਸਾਊ ਦਾ, ਦੇਖ ਸਕਦੇ ਹੋ ਤੁਸੀਂ।
ਕਿਵੇਂ ਮਰਜ਼ੀ ਕੋਈ ਹੱਥ ਲੈ ਲੈ।
ਤੇ ਬਾਕੀ ਬੈਕ ਸਾਈਡ ਤੋਂ ਥਣਾਂ ਦੇ ਸਾਈਜ਼ ਦਿਖਾ ਦਾਂਗੇ।
ਕਿਵੇਂ ਮਰਜ਼ੀ ਵੇਖੀ ਜਾਵੇ, ਲੈ।
ਤੋਰ ਕੇ ਦਿਖਾ ਦੇ ਵੀਰ। ਪਹਿਲਾ ਸੂਆ ਸੂਈ ਹੈ ਜੀ। ਬਾਈ ਕਹਿੰਦਾ ਮਾਲਕਾਂ ਨੇ ਚਾਰ ਦੰਦ ਦੱਸੀ ਆ, ਆਪਾਂ ਚੈੱਕ ਨਹੀਂ ਕੀਤੀ। ਬਾਕੀ ਵੀਡੀਓ ਬਣਾਉਣ ਦਾ ਸਮਾਂ 2:47 ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਜਿਹੜਾ ਸਟਾਰਟਿੰਗ ਆ ਬੌਲਾ 16 ਕਿਲੋ ਤੋਂ ਬਾਈ ਕਹਿੰਦਾ ਤਿਆਰ ਆ। ਮੇਰੇ ਘਰੇ ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। 24-25 ਦੀ ਬਾਈ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ ਜੀ। ਮੇਨ ਗੱਲ ਆ ਸੀਲ ਸਾਊ ਵੀ ਓਕੇ ਆ ਤੇ ਥਣਾਂ ਦੀ ਵੀ ਓਕੇ ਆ। ਮਗਰ ਬੱਚਾ ਵੱਛਾ ਚੈੱਕ ਕਰ ਸਕਦੇ ਹੋ ਜੀ। ਥਣ ਵੀ ਸੋਹਣਾ ਹੱਥੀਂ ਚਵਾਈ ਵਾਲਾ ਲੱਗਿਆ ਵਾ, ਕੋਈ ਛੋਟਾ ਨਹੀਂ, ਚਾਰੇ ਥਣ ਗੈਪ ਤੇ ਆ, ਗਿੱਠ ਗਿੱਠ
ਚਵਾਈ ਤਾਂ ਨਾ ਵੀਰੇ ਬਾਹਲੀ ਸੋਹਣੀ, ਆਪਾਂ ਵਡਿਆਈ ਨਹੀਂ ਕਰਦੇ ਵੀ 2 ਲੱਖ ਵਾਲੀ ਗਾਂ ਨੂੰ ਵੀ ਇਹ ਜਿਹੀ ਚਵਾਈ ਨਹੀਂ ਲੱਗਦੀ ਜਿੰਨੀ ਵਧੀਆ ਇਹਨੂੰ ਲੱਗੀ।
ਫੁੱਲ ਮੋਟੀ ਧਾਰ ਆ ਜੀ।
ਹਾਂ।
ਠੀਕ ਆ ਬਾਈ।
ਲੈ।
ਤੇ ਮੁੱਲ ਬਾਈ ਇਹਦਾ ਜਾਇਜ਼
ਕਿਵੇਂ ਮਰਜ਼ੀ ਹੱਥ ਹੁੱਥ ਮਾਰੀ ਆ ਲੈ।
ਸੀਲ ਸਾਊ ਤਾਂ ਮੂਲੋਂ ਜ਼ਿਆਦਾ ਜੀ, ਹੱਦੋਂ ਵੱਧ ਸੀਲ ਸਾਊ ਕਰਮ ਵਾਲੀ। ਬਾਕੀ ਸਕਿਨ ਦੀ ਸ਼ਾਈਨਿੰਗ ਦੇਖ ਸਕਦੇ ਹੋ। ਹਾਈਟ ਲਗਭਗ 5 ਫੁੱਟ ਤੋਂ ਪਲੱਸ ਹੀ ਹੋਊਗੀ।
ਮੂੰਹ ਤੋਂ ਚਾਰ ਦੰਦ ਦਾ, ਸੋਹਣੀ ਫੇਸ ਕੁਆਲਿਟੀ ਹੈ। ਮੁੱਲ ਬਾਈ ਇਹਦਾ?
ਮੁੱਲ 85,000 ਹੈ।
ਹੋ ਜੂ ਮਾਨਤਾ ਨਹੀਂ?
ਹਾਂ, ਥੋੜਾ ਬਹੁਤਾ ਹੋਊਗਾ।
ਠੀਕ ਆ ਜੀ। ਮੁੱਲ ਬਾਈ 85,000 ਰੁਪਿਆ ਕਰਦੇ, ਬਾਕੀ ਬਾਈ ਕਹਿੰਦਾ ਮਾਨਤਾਨ ਉਹਦੇ ਚੋਂ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ।
7 ਵਜੇ ਸਾਫ਼ ਕੀਤੀ ਹੋਊ ਤੇ ਇਹਦੀ ਹੱਥ ਨੂੰ ਨਾ ਲੱਤ ਨਹੀਂ ਮੁੜਦੀ। ਹੁਣ ਟਾਈਮ ਤੁਸੀਂ ਦੱਸ ਹੀ ਦਿੱਤਾ।
ਹਾਂਜੀ।
ਤੇ ਹੱਥ ਨੂੰ ਐ ਪੂਰੀ ਫਸੀ ਵੀ ਹੋਊ।
ਜੇ ਸ਼ਾਮ ਨੂੰ ਬਾਈ ਹਜੇ 3-4 ਘੰਟਿਆਂ ਨੂੰ ਵੀਡੀਓ ਬਣਾਉਣੀ ਹੁੰਦੀ ਤਾਂ ਪੂਰਾ ਟਾਈਟ ਹੋਣਾ ਸੀ। ਹਵਾਨਾ ਹਜੇ ਵੀ ਚੰਗਾ ਗਾ। ਬਾਕੀ ਪ੍ਰੋਪਰ 7 ਵਜੇ ਤੜਕੇ ਤੇ ਸ਼ਾਮ ਨੂੰ ਕਿੰਨੇ ਵਜੇ ਚਵਾਈ ਕਰਦੇ ਜੀ?
ਬਸ 6, 6:30 ਵਜੇ।
ਠੀਕ ਆ ਜੀ, ਜਾਣੀ 3 ਘੰਟੇ ਹਜੇ ਪੂਰੇ ਚਵਾਈ ਚ ਬਾਕੀ ਨੇ ਜੀ। ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ, ਕਨੈਕਟ ਕਰ ਸਕਦੇ ਜੀ। ਧੰਨਵਾਦ ਜੀ।